ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਾਨਸਾ ਵਿਖੇ ਫਾਰਮ ਟਰੈਕ ਏਜੰਸੀ ਦੇ ਵਿੱਚ। ਬਾਈਆਂ ਕੋਲੇ ਜਿਹੜੇ ਨਵੇਂ ਟਰੈਕਟਰ ਲਾਂਚ ਹੋਏ ਨੇਗੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਹਨਾਂ ਕੋਲੇ ਪੁਰਾਣੇ ਟਰੈਕਟਰਾਂ ਦਾ ਬਹੁਤ ਵੱਡਾ ਜਿਹੜਾ ਸਟਾਕ ਆ ਉਹ ਖੜਾ ਗਾ, ਉਹ ਵੀ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ ਤੁਹਾਨੂੰ ਤੇ ਟਰੈਕਟਰਾਂ ਦੀ ਦੇਵਾਂਗੇ ਜਾਣਕਾਰੀ, ਕਿਹੜੇ ਕਿਹੜੇ ਮਾਡਲ ਦੇ ਕਿਹੜੇ ਕਿਹੜੇ ਟਰੈਕਟਰ ਇਹਨਾਂ ਕੋਲੇ ਖੜੇ ਨੇਗੇ, ਉਹਨਾਂ ਟਰੈਕਟਰਾਂ ਦੇ ਮੁੱਲ ਤੇ ਕਿਹੋ ਜਿਹੀ ਕੰਡੀਸ਼ਨ ਦੇ ਟਰੈਕਟਰ ਨੇਗੇ, ਕਿਹੜਾ ਨੰਬਰ ਆ ਉਹਨਾਂ ਦਾ, ਪੰਜਾਬ, ਹਰਿਆਣਾ ਜਾਂ ਕਿੱਥੋਂ ਦਾ ਵੀ ਨੰਬਰ ਹੈਗਾ, ਉਹਦੀ ਪੂਰੀ ਜਿਹੜੀ ਜਾਣਕਾਰੀ ਆ, ਡਿਟੇਲ ਆ, ਇਸ ਵੀਡੀਓ ਦੇ ਵਿੱਚ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਆਓ ਦੋਸਤੋ, ਕਰਦੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ। ਇੱਧਰ ਬਾਈ ਜਿਹੜਾ ਜੌਂਡੀਅਰ 5310 ਖੜਾ ਗਾ ਜੀ, ਇਹਦੀ ਜਾਣਕਾਰੀ ਦਿਓਗੇ ਦਰਸ਼ਕਾਂ ਨੂੰ?
ਹਾਂਜੀ, ਇਹ ਟਰੈਕਟਰ ਦੇ ਮਾਰਕੇ ਹੈਗੇ 8 ਦੇ, ਕਾਪੀ 9 ਦੀ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਐਨਓਸੀ ਇਹਦੀ ਮਿਲ ਜੂਗੀ।
ਠੀਕ ਹੈ, ਯਾਨੀ ਕਿ ਰਜਿਸਟ੍ਰੇਸ਼ਨ ਇਹਦੀ ਜਿਹੜੀ 9 ਦੀ ਹੈਗੀ।
ਹਾਂ ਹਾਂ, ਐਨਓਸੀ ਮਿਲ ਜੂਗੀ।
ਤੇ ਟਾਇਰਾਂ ਟੂਰਾਂ ਦਾ ਓਕੇ ਜੀ, ਹਨਾ ਟਰੈਕਟਰ ਇਹ?
ਹਾਂ, ਟਾਇਰਾਂ ਟੂਰਾਂ ਦਾ ਤੁਹਾਡੇ ਸਾਹਮਣੇ ਦੇ ਜਮਾ ਓਕੇ ਆ, ਬਿਲਕੁਲ ਪੂਰਾ ਸੋਹਣਾ ਟਰੈਕਟਰ ਆ, ਇੰਜਨ ਗੇਅਰ ਦਾ ਸਾਰਾ ਬਿਲਕੁਲ ਐ ਜਮਾ।
ਨੰਬਰ ਕਿੱਥੋਂ ਦਾ ਦੱਸਿਆ ਜੀ ਤੁਸੀਂ ਇਹ?
ਨੰਬਰ ਹਰਿਆਣਾ ਜੀ।
ਹਰਿਆਣਾ ਨੰਬਰ ਆ।
ਹਾਂ, ਨੰਬਰ ਹਰਿਆਣਾ ਗਾ ਤੇ ਹੋਰ
ਠੀਕ ਆ ਬਾਈ। ਤੇ
ਇਹ 3 ਸਪੀਡ ਚ ਆ ਗਿਆ ਨਾ?
ਜਮਾ ਸੋਹਣਾ। ਹਾਂ।
3 ਸਪੀਡ ਚ ਆ ਗਿਆ।
ਇਹ 3 ਸਪੀਡ ਚ ਆ ਗਿਆ ਜੌਂਡੀਅਰ,
ਹਾਂ, ਕਾਲੇ ਢਿੱਡ ਵਾਲਾ ਇਹਦੀ ਮੰਗ ਜ਼ਿਆਦਾ ਆ ਨਾ।
ਹਾਂ, ਮੰਗ ਜ਼ਿਆਦਾ ਬਾਈ।
ਇਹਦੀ ਜ਼ਿਆਦਾ ਆ, ਹਾਂ।
ਹਾਂ, ਇਹਦਾ ਕਰਕੇ।
ਹਾਂ,
ਹਾਂ, ਇਹ ਆਪਾਂ ਇਹਦਾ ਜਿਹੜਾ ਕੋਡ ਹੈ 4 ਲੱਖ ਤੇ 10,000 ਰੁਪਇਆ ਕਰਦੇ ਆ ਤੇ ਬਾਕੀ ਆਪਾਂ ਕਰ ਲਾਂਗੇ ਮੌਕੇ ਤੇ।
ਹੂੰ ਹੂੰ ਮੌਕੇ ਤੇ ਜਿਹੜਾ ਮਾਨਤਾਨ ਹੋ
ਹਾਂ
ਮੌਕੇ ਤੇ ਮਾਨ ਤਾਨ।
ਜਾਊਗਾ।
ਹਾਂਜੀ,
ਤੇ ਬਾਕੀ ਜਿਹੜੀ ਕੰਡੀਸ਼ਨ 'ਚ ਖੜਾ ਗਾ, ਇਦਾਂ ਹੀ ਆਪਾਂ ਨੇ ਦੇਣਾਗਾ, ਹਨਾ?
ਹਾਂ ਹਾਂ, ਇਦਾਂ ਹੀ ਦੇਣਾ ਸਾਰਾ ਕੁਝ ਨਾਲ, ਡੰਡਾ ਡਰਾਈਵਰ ਜਿਹੜਾ ਵੀ ਸਮਾਨ ਹੈਗਾ ਉਹ ਨਾਲ ਹੈ।
ਉਹ ਉਵੇਂ ਹੀ ਦੇਣਾਗਾ।
ਹਾਂਜੀ,
ਫਾਰਮ ਟਰੈਕ ਆ ਗਿਆ, ਇਹ ਤਾਂ ਆਪਣੀ ਏਜੰਸੀ ਵਾਲੇ ਆ ਗਿਆ ਨਾ, 60 EP ਦਾ ਇਹ।
ਹੈ ਹਾਂ, ਆਪਣੀ ਏਜੰਸੀ ਦਾ ਇਹ 12 ਮਾਡਲ ਹੈ ਜੀ।
ਠੀਕ ਆ।
ਇਹ EPI ਚ ਆਇਆ ਹੋਇਆ। ਇਹ ਪਹਿਲੇ ਮਾਡਲ ਟਰੈਕਟਰ ਆਏ ਹੋਏ ਨੇ ਜਿਹੜੇ EPI ਚ ਸ਼ੁਰੂ ਹੋਇਆ ਕੰਮ।
ਜਿਵੇਂ ਹੁਣ ਵੀ ਆਪਣੇ ਕੋਲ EPI 'ਚ ਹੀ ਖੜੇ ਨੇ ਨਾ ਸਾਰੇ ਮਾਡਲ।
ਹੁਣ ਤਾਂ ਸਾਰੇ EPI ਚੱਲ ਹੀ EPI ਪਿਆ। ਇਹ ਉਦੋਂ ਹਜੇ ਕੰਪਨੀ ਨੇ ਕੱਢੇ ਹੀ ਸੀ, ਪਹਿਲਾ ਮਾਡਲ ਇਹ ਆਏ ਨੇ 12 ਮਾਡਲ ਚ, ਜਿਵੇਂ ਹਜੇ ਕਿਉਂਕਿ ਡਿਸਟ੍ਰੀਬਿਊਟਰ ਨੇ ਕਹੇ ਪਹਿਲਾਂ EPI ਹੋਏ ਨੇ।
ਠੀਕ ਆ। ਕੀਮਤ ਕੀ ਆ ਬਾਈ ਇਸ ਟਰੈਕਟਰ ਦੀ?
ਇਹਦੀ ਕੀਮਤ ਹੈ ਬਾਈ 3.5 ਲੱਖ ਰੁਪਈਆ।
3.5 ਲੱਖ।
ਹਾਂ, ਬਾਕੀ ਕੋਈ ਨਹੀਂ, ਮਾਨਤਾਨ ਕਰ ਲਾਂਗੇ ਮੌਕੇ ਤੇ।
ਤੇ ਮਾਨਤਾਨ ਹੋ ਜਾਊਗਾ ਮੌਕੇ ਤੇ, ਹਨਾ?
ਹਾਂ ਹਾਂਜੀ
ਠੀਕ ਹੈ ਜੀ। ਇੱਧਰ ਜਿਹੜਾ ਫਾਰਮ ਟਰੈਕ ਆ ਗਿਆ ਆਪਣਾ 60 EPI 'ਚ ਜੀ।
ਹਾਂਜੀ, ਇਹ 12 ਮਾਡਲ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਠੀਕ ਹੈ, EPI ਹਿੱਸੇ 'ਚ ਹੈ, ਮੋਟੇ ਹਿੱਸੇ 'ਚ ਹੈ, ਕਹਿਣ ਦਾ ਮਤਲਬ ਇਹ ਹੈ ਵੀ ਠੀਕ ਹੈ।
ਠੀਕ ਆ ਬਾਈ। ਇਹ ਤਾਂ ਨਵੇਂ ਮਾਡਲਾਂ 'ਚ ਹੀ ਆ ਗਿਆ, ਹੁਣ ਆਪਣੇ ਕੋਲ ਸਾਰੇ EPI 'ਚ ਹੀ ਆ ਰਹੇ ਨੇ, ਹਨਾ ਜੀ?
ਹਾਂ, EPI ਹਿੱਸੇ 'ਚ ਉਹ 'ਚ ਨੇ, ਪਰ ਜਿਹੜਾ ਫਰਕ ਹੈ ਉਹ ਕਾਫੀ ਚੀਜ਼ਾਂ ਦਾ ਫਰਕ ਹੈ।
ਹਾਂ, ਹੁਣ ਨਵੇਂ ਮਾਡਲਾਂ 'ਚ ਤਾਂ ਜਿਹੜੀ ਟੈਕਨੋਲੋਜੀ ਨਵੀਂ ਆਈ ਜਾਂਦੀ ਆ।
ਹਾਂ, ਨਵੇਂ ਮਾਡਲ ਨਾਲੋਂ ਤਾਂ ਕਾਫੀ ਇਹਦੀ। ਹਾਂ, EPI ਉਦੋਂ ਇਹ ਚੱਲੇ ਹੀ ਸੀ, ਅਜੇ ਪਹਿਲੇ ਮਾਡਲ ਆਏ ਹੋਏ ਨੇ ਕੰਪਨੀ ਨੇ ਉਦੋਂ।
ਠੀਕ ਆ।
ਹਾਂ, EPI 'ਚ ਪਹਿਲੇ 12 ਦੇ ਵਿੱਚ, ਹਾਂ, EPI start ਹੋਇਆਗਾ ਉਦੋਂ।
2012 ਦੇ ਵਿੱਚ ਯਾਨੀ ਕਿ ਲਾਂਚਿੰਗ ਹੀ ਸੀ ਉਦੋਂ EPI model ਦੀ।
ਠੀਕ ਹੈ ਜੀ।
ਤੇ ਇਹ ਵੀ 3 ਸਪੀਡ ਚ ਆ ਬਾਈ ਕਿ ਇਹ ਤਾਂ ਸਿੰਪਲ ਹੀ ਹੈਗਾ?
ਨਹੀਂ ਨਹੀਂ, ਹਾਈ ਲੋ ਹੀ ਹੈ ਟਰੈਕਟਰ, ਹਾਈ ਲੋ ਹੀ ਹੈ ਇਹ।
ਹਾਈ ਲੋ ਹੀ ਹੈ ਇਹ ਤਾਂ ਸਿੰਪਲ। ਠੀਕ ਆ।
ਹਾਂਜੀ, ਚੱਲਿਆ ਇਹ ਬੱਤਕਦਾ ਹੀ ਹੈ ਤੇ ਮਾਨਸਾ ਦਾ ਨੰਬਰ ਹੈ PB 31।
PB 31, ਯਾਨੀ ਕਿ ਪੰਜਾਬ ਦੇ ਵਿੱਚ ਜਿਹਨੇ ਲੈਣਾ ਉਹਨੂੰ ਤਾਂ ਕੋਈ ਦਿੱਕਤ ਹੀ ਹੈ ਨਹੀਂਗੀ, ਹਨਾ, ਖਾਸ ਕਰਕੇ ਮਾਨਸਾ ਵਾਲਿਆਂ ਵਾਸਤੇ।
ਹਾਂ, ਪੰਜਾਬ ਦਾ ਹੀ ਨੰਬਰ ਆ। ਹਾਂ ਹਾਂ ਹਾਂ, ਬਾਕੀ ਟਾਇਰ ਤੁਹਾਡੇ ਸਾਹਮਣੇ 40 ਪੈਸੇ ਟਾਇਰ ਮੂਹਰਲੇ ਹੈਗੇ ਨੇ, 70 80 ਪੈਸੇ ਟਾਇਰ।
ਠੀਕ ਆ ਬਾਈ।
ਹਾਂਜੀ,
ਤੇ ਬਾਕੀ ਹੋਰ ਇੱਧਰਲੇ ਪਾਸੇ ਜਿਹੜੇ ਖੜੇ ਨੇ ਟਰੈਕਟਰ, ਉਹਨਾਂ ਦੇ ਬਾਰੇ ਆਪਾਂ।
ਇਹ ਤਾਂ ਹਾਂ ਜਾਣਕਾਰੀ ਕਰਾਂਗੇ।
ਹਾਂ, ਇੱਧਰ ਖੜਾ ਬਾਈ DI 550 ਏਸ, ਤੇ ਇਹ ਕਿਹੜਾ ਮਾਡਲ ਆ ਗਿਆ?
ਹਾਂਜੀ, ਇਹ ਮਾਡਲ ਹੈਗਾ ਜੀ 15।
ਠੀਕ ਆ ਬਾਈ।
ਹਾਂਜੀ, ਨੰਬਰ ਹੈ ਹਰਿਆਣਾ, ਠੀਕ ਹੈ ਜੀ। ਤੇ ਟਰੈਕਟਰ ਪੂਰਾ ਇੰਜਨ ਗੇਅਰ ਦਾ ਜਮਾ ਬਿਲਕੁਲ ਓਕੇ ਆ, ਮਰਾੜ ਥੋੜੇ ਥੋੜੇ ਗਲੇ ਹੈ ਜੀ।
ਇਹ ਵੀ 2 ਸਪੀਡ 'ਚ ਹੈ ਬਾਈ? 2 ਸਪੀਡ 'ਚ ਹੈ ਵੀ?
ਹਾਂ, ਇਹ ਹਾਈ ਰੋਈ ਟਰੈਕਟਰ ਨੇ।
ਹਾਈ ਲੋ 'ਚ ਹੀ ਹੈ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਹਾਈ ਲੋ ਚ ਹੀ ਆ।
ਅੱਛਾ, ਠੀਕ ਹੈ ਜੀ।
ਹਾਂ, ਤੇ ਪੂਰਾ ਵਧੀਆ ਟਰੈਕਟਰ ਸੁੱਕਿਆ।
ਟਾਇਰ ਟੂਰ ਵੀ ਵਧੀਆ ਪਏ ਆ।
ਹਾਂ, ਟਾਇਰ ਵੀ ਪੂਰੇ ਵਧੀਆ ਪਏ ਨੇ।
ਤੇ ਕੀਮਤ ਕੀ ਹੈ ਬਾਈ ਇਹਦੀ?
ਕੀਮਤ ਇਸ ਟਰੈਕਟਰ ਦੀ?
ਕੀਮਤ ਹੈਗੀ ਆ ਬਈ ਯਾਰ 2,55,000 ਰੁਪਇਆ।
2,55,000।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਬਾਕੀ
ਬਾਕੀ ਕੰਡੀਸ਼ਨ ਦਾ,
ਮੌਕੇ ਤੇ ਹਾਂ ਮਾਨਤਾਨ ਜਿਹੜਾ ਕੋਈ ਹੋਇਆ।
ਮੌਕੇ ਤੇ ਮਾਨਤਾਨ ਹੋ ਹੀ ਜਾਣਾ ਸਾਰੇ ਟਰੈਕਟਰਾਂ ਦੇ
ਹਾਂ,
ਹਾਂ
ਵਿੱਚ, ਉਹ ਤਾਂ ਕਹਿਣ ਦੀ
ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ
ਹਾਂ ਹਾਂ,
ਲੋੜ ਹੀ ਨਹੀਂ ਹਨਾ, ਵਧੀਆ
ਟਰੈਕਟਰ ਦੀ।
ਟਰੈਕਟਰ ਬਿਲਕੁਲ ਵਧੀਆ
ਕੰਡੀਸ਼ਨ 'ਚ ਖੜਾ ਹਨਾ।
ਹਾਂ,
ਪਿਆ, ਸਾਫ ਸੁਥਰਾ ਹੈਗਾ।
ਇਧਰ ਆਪਣੇ ਕੋਲੇ ਫਾਰਮ ਟਰੈਕ ਆਉਂਦਾ ਹੈਗਾ ਹਨਾ, 65 EPI।
ਹਾਂ, ਫਾਰਮ ਟਰੈਕ ਆ ਗਿਆ ਜੀ। ਇਹ ਹੈਗਾ 65 65 EPI ਹੈ।
ਠੀਕ ਆ, ਠੀਕ ਆ ਬਾਈ।
ਹਾਂਜੀ, ਇਹ ਮਾਡਲ ਹੈਗਾ 9 ਜੀ।
ਇਹ ਵੀ ਪਾਵਰ 'ਚ ਆ ਬਾਈ? ਅੱਛਾ,
ਹਾਂਜੀ,
9 ਮਾਡਲ
ਪਾਵਰ 'ਚ ਹੈ ਇਹ।
9 ਮਾਡਲ ਹੈ। ਹਾਂ, ਜਿਹੜੇ ਇਹ ਪਹਿਲਾਂ 65 EPI ਆਉਂਦੇ ਸੀਗੇ ਉਹ ਟਰੈਕਟਰ ਹੈ।
ਠੀਕ ਹੈ।
ਬਾਕੀ ਆ ਤੁਹਾਡੇ ਸਾਹਮਣੇ ਕੰਡੀਸ਼ਨ ਦੇਖ ਲਓ ਹੈ।
ਪਾਵਰ ਚ ਆ ਗਿਆ ਹੈ ਇਹ। ਤੇ
ਹਾਂ, ਪਾਵਰ 'ਚ ਆ
ਹਾਂ, ਪਾਵਰ ਸਟੀਅਰਿੰਗ
ਇਹਦਾ ਨੰਬਰ ਕਿੱਥੋਂ ਦਾ ਬਾਈ?
ਗਿਆ।
ਹੈ ਜੀ। ਇਹ ਨੰਬਰ ਆ ਪੰਜਾਬ ਦਾ ਜੀ।
ਨੰਬਰ ਇਸ ਪੰਜਾਬ ਦਾ, ਇਹ ਮਾਨਸਾ ਦੀ ਹੈ ਲੋਕਲ ਕੇ?
ਨਹੀਂ ਨਹੀਂ, ਇਹ ਨੰਬਰ ਤਾਂ ਹੈ ਤਾਂ ਅੰਮ੍ਰਿਤਸਰ ਉਧਰ ਦਾ, ਦੂਜੇ ਪਾਸੇ।
ਠੀਕ ਆ, ਉਧਰ ਦਾ ਹੈਗਾ।
ਹਾਂ ਹਾਂ
ਠੀਕ ਆ, ਮਤਲਬ ਇਹਦਾ ਤੁਹਾਡੇ ਕੋਲੇ ਚੱਲਦਾ ਗਾਂ ਹੀ ਆਇਆਗਾ ਹਨਾ।
ਹਾਂ ਹਾਂ ਹਾਂ।
ਹੂੰ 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 ਤੇ ਇਸ ਦਾ ਕੀ ਰੇਟ ਹੈਗਾ?
ਇਹ ਟਰੈਕਟਰ ਦਾ ਰੇਟ ਹੈਗਾ ਬਈ 2.5 ਲੱਖ ਰੁਪਈਆ।
ਠੀਕ ਆ ਬਾਈ।
ਹਾਂਜੀ,
ਸੋ ਅੱਗੇ ਜਿਹੜਾ ਆਪਣੇ ਕੋਲੇ ਖੜਾ ਇੱਧਰ ਆਜੋ, ਆਹ ਦਿਖਾ ਦਈਏ ਸੋਨਾਲੀਕਾ ਹਨਾ।
ਇਹ ਆ ਗਿਆ ਆਪਣੇ ਕੋਲੇ 35 ਦਾ ਸੋਨਾਲੀਕਾ ਜੀ। ਹਾਂਜੀ, ਇਹ 35 ਦਾ ਸੋਨਾਲੀਕਾ ਹੈ, RX ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਤੋਂ ਸਾਦਾ ਇਹ।
ਠੀਕ ਆ। ਅੱਛਾ, ਸਿੰਪਲ ਆ, ਮਤਲਬ ਪਾਵਰ ਨਹੀਂ ਹੈਗਾ।
ਹਾਂ, ਪਾਵਰ ਸਟੀਅਰਿੰਗ 'ਚ ਨਹੀਂ ਹੈਗਾ, ਹੈ ਉਹ ਡਬਲ ਕਲੱਚ ਹੈ ਇਹ।
ਠੀਕ, ਉਹ ਡਬਲ ਕਲੱਚ ਹੈਗਾ।
ਹਾਂਜੀ, ਇਹਦੀ ਇੱਕ ਗੱਲ ਦੱਸ ਦਿੰਦੇ ਆ, ਇਹਦੇ ਸ਼ੋਅ ਹੈ ਨਹੀਂ ਕਿਉਂਕਿ ਸ਼ੋਅ ਫੁੱਟ ਗਈ ਸੀ ਪਿੱਛੇ ਬੈਕ ਕਰਦਿਆਂ ਤੋਂ।
ਤੇ ਇਹ ਕਿੰਨਾ ਮਾਡਲ ਆ ਬਾਈ? ਜਿਉਂ ਦੀ ਤਿਉਂ ਹੀ ਮਿਲੂਗਾ।
ਹਾਂ, ਐਸੇ ਤਰ੍ਹਾਂ ਜਿਉਂ ਦੀ ਜਿਉਂ ਹੈ ਜਿਉਂ ਹੀ ਮਿਲੂਗਾ ਟਰੈਕਟਰ।
ਤੇ ਇਹ ਕਿੰਨਾ ਮਾਡਲ ਆ ਗਿਆ ਬਾਈ?
ਇਹ ਮਾਡਲ ਹੈ 14।
14
ਹਾਂ, ਨੰਬਰ ਮਾਨਸਾ ਦਾ ਹੈ, PB 31।
PV 31 ਆ।
ਹਾਂਜੀ, PB 31।
ਠੀਕ ਆ, ਇਹਦਾ ਕੀ ਰੇਟ ਹੈਗਾ?
ਇਹ 2.5 ਲੱਖ ਰੁਪਏ ਦਾ ਦੇ ਦੇਂਗੇ ਐ ਨੂੰ।
2.5 ਲੱਖ ਰੁਪਏ ਦੇ ਦਾਂਗੇ।
ਹਾਂਜੀ ਹਾਂਜੀ,
ਸੋ ਇੱਧਰ ਜਿਹੜੇ ਖੜੇ ਨੇ ਆਪਣਾ Swaraj 855, ਇਹਨਾਂ ਬਾਰੇ ਦੱਸੋਗੇ?
ਇਹ 96 ਮਾਡਲ ਆ ਗਿਆ ਜੀ।
ਹੂੰ ਹੂੰ
ਬਿਲਕੁਲ ਸਾਰਾ ਜੈਨੂਅਨ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ। ਹਾਂਜੀ, ਕਨੋਪੀ ਲੱਗੀ ਆ, ਕੰਮ ਕੁਮ ਹੋਇਆ ਓਕੇ ਬਿਲਕੁਲ।
ਤੇ
ਤੇ ਨੰਬਰ ਹੈ ਹਰਿਆਣਾ।
ਨੰਬਰ ਹਰਿਆਣਾ ਦਾ।
ਹਾਂਜੀ,
ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਹੈਗੀ ਆ ਡਿਮਾਂਡ ਆਪਾਂ 1,60,000 ਰੁਪਈਆ ਜੀ।
ਅੱਗੇ ਲਿਖੀ ਵੀ ਆ 2 ਲੱਖ,
ਪਹਿਲਾਂ ਇਹ ਉਹ ਜਿਹੜੇ ਕਸਟਮਰ ਉਹ ਮੰਡੀ ਤੇ ਲੈ ਕੇ ਗਏ ਹੋਏ ਨੇ।
ਮੰਡੀ ਤੇ ਲੈ ਕੇ ਗਏ ਸੀਗੇ। ਫਿਰ ਆਪਾਂ ਤਾਂ ਬਹੁਤ ਘੱਟ ਕੇ ਦਈ ਜਾਂਦੇ ਨਾ ਮੰਡੀ ਵਾਲੇ ਰੇਟ ਨਾਲੋਂ ਤਾਂ।
ਹਾਂ, ਇਹ ਹਾਂਜੀ ਹਾਂਜੀ ਹਾਂਜੀ, ਥੋੜਾ ਬੰਪਰ ਲੱਗਿਆ ਸਾਰਿਆਂ।
ਮੰਡੀ ਤੇ ਤਾਂ ਇਹਦਾ ਰੇਟ ਲੱਗਿਆ ਸੀ ਬਾਈ 2,43,000, ਤੇ ਬਾਈ ਹੋਰੇ ਕਹਿੰਦੇ 1,60,000 ਚ ਦੇ ਦਾਂਗੇ।
ਹਾਂ
ਬਹੁਤ ਵਧੀਆ ਜਾਇਜ਼ ਰੇਟ ਦੇ ਵਿੱਚ ਜਿਹੜਾ ਟਰੈਕਟਰ ਤੁਹਾਨੂੰ ਬਣ ਜੂਗਾ ਇਹ।
ਹਾਂਜੀ, ਬੱਤੀਆਂ ਬੁੱਤੀਆਂ ਸਾਰੀਆਂ, ਚਾਰਜ ਚੱਪੇ ਵਾਲਾ ਸਾਰਾ ਕੁਝ ਲੱਗਿਆ ਹੋਇਆ, ਓਕੇ ਆ ਬਿਲਕੁਲ, ਸਾਰਾ ਹੁੱਡ ਲੱਗਿਆਗਾ, ਸਾਰਾ ਪੂਰਾ ਜਮਾ, ਸਾਰੀਆਂ ਆਹ ਬੱਤੀਆਂ ਵੀ ਚੱਲਦੀਆਂ ਨੇ।
ਬਾਕੀ ਹੁੱਡ ਲੱਗਿਆ ਹੋਇਆ ਹੈਗਾ ਹਨਾ, ਛਤਰੀ ਛੁਤਰੀ। ਬਸ ਜੇ ਤਾਂ ਮੰਨ ਲਾ ਮਗਰਲੇ ਟਾਇਰਾਂ ਦਾ ਮਾੜਾ ਮੋਟਾ ਕਰਵਾਉਣਾ ਪਊ ਜਿਹੜਾ ਹੈਗਾ, ਅਗਲੇ ਟਾਇਰ ਵੀ ਨਵੇਂ ਨੇ।
ਹਾਂ ਬਸ, ਹਾਂ ਟਾਇਰ ਵੀ ਵੈਸੇ ਕੋਈ ਐਡੇ ਉਹ ਨਹੀਂ ਮਾੜੇ, ਜਿਹੜੇ ਡੰਗਾ ਲਾਉਣ ਵਾਲੇ ਹੈਗੇ ਨੇ, ਲਾਉਂਦੇ ਨੇ ਡੰਗਾ।
ਕਿਰਾਂ ਡੰਗਾ ਲਾਉਣ ਵਾਲੇ ਹੈਗੇ ਨੇ, ਜਿਵੇਂ ਹੁਣ ਸੀਜ਼ਨ 'ਚ ਚਲਾਉਣਾ ਕਿਸੇ ਨੇ ਹਨਾ।
ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ ਹਾਂ, ਇਹ 3630 ਆ ਗਿਆ ਜੀ।
ਤੇ ਅੱਗੇ ਆ ਗਿਆ ਬਾਈ ਨਿਊ ਹਾਲੈਂਡ ਵਾਲਾ 36।
3630
ਇਹ ਹਾਂ ਸੁਪਰ ਆ ਗਿਆ ਜੀ, 3 ਸਪੀਡ ਚ ਆ ਇਹ।
ਸੁਪਰ ਪਲੱਸ। ਠੀਕ ਆ।
ਹਾਂਜੀ, ਮਾਨਸਾ ਦਾ ਨੰਬਰ ਹੈ, ਕੈਸ਼ ਦਾ ਟਰੈਕਟਰ ਹੈ।
ਠੀਕ ਆ, ਕਿੰਨਾ ਮਾਡਲ ਆ ਬਾਈ ਇਹ?
ਇਹ 21 ਮਾਡਲ ਦਾ, 2100 ਘੰਟਾ ਟਰੈਕਟਰ ਚੱਲਿਆ, ਨਾਲ ਦੀ ਟਾਇਰ ਨੇ ਇਹਦੇ, ਟਾਇਰ 80 ਪੈਸੇ ਵਾਂਗੂ ਪਏ ਨੇ।
ਤੇ 3 ਸਪੀਡ ਚ ਆ ਗਿਆ ਹੈ ਨਾ?
ਬਿਲਕੁਲ ਜਮਾ, ਹਾਂ, 3 ਸਪੀਡ ਚ ਹੈ, ਬਿਲਕੁਲ ਐ ਜਮਾ ਕੋਕੇ ਵਰਗਾ ਟਰੈਕਟਰ ਹੈ।
ਠੀਕ ਆ। ਇਹਦਾ ਕੀ ਕੀਮਤ ਕੀ ਹੈ ਇਸ ਦੀ?
ਕੀਮਤ ਹੈਗੀ ਇਹਦੀ 6.5 ਲੱਖ ਰੁਪਇਆ।
ਠੀਕ ਆ, ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਹੋਊਗਾ।
ਹਾਂ, ਬਾਕੀ ਮੌਕੇ ਤੇ ਕਰਦੇ ਆ ਮਾਨਤਾਨ, ਕੋਈ ਨਹੀਂ ਜਿੰਨਾ ਹੋਇਆ। ਹਾਂਜੀ, ਹਾਂ, ਇਹ ਆ ਗਿਆ 960 Swaraj, ਇਹ ਹਾਈ ਲੋ ਟਰੈਕਟਰ ਹੀ ਹੈ।
ਤੇ ਅੱਗੇ ਆ ਗਿਆ ਜੀ ਸਵਰਾਜ ਹਨਾ ਆਪਣਾ 960। ਠੀਕ ਆ ਬਾਈ।
ਹਾਂ, ਇਹ 60 HP ਦਾ ਟਰੈਕਟਰ ਹੈ। ਹਾਂਜੀ, ਇਹ 17 ਮਾਡਲ ਹੈ ਤੇ 1900 ਘੰਟਾ ਟਰੈਕਟਰ ਚੱਲਿਆ ਸਾਰਾ।
1900 ਘੰਟਾ ਕੰਪਨੀ ਰਿਕਾਰਡ ਚੱਲਿਆ ਹੋਇਆ।
ਹਾਂ ਹਾਂ, ਇਹ ਨਾਲ ਦੀ ਟਾਇਰ ਨੇ।
ਤੇ ਇਹ ਵੀ 3 ਸਪੀਡ 'ਚ ਹੈਗਾ ਜੀ?
ਨਹੀਂ, ਇਹ ਹਾਈ ਲੋ ਹੈ ਜੀ।
ਹਾਈ ਲੋ ਆ ਗਿਆ।
ਹਾਂਜੀ, ਇਹ ਪੰਜਾਬ ਦਾ, ਹਾਂ, PB 31 number ਹੈ।
ਤੇ ਪੰਜਾਬ ਦਾ ਨੰਬਰ ਆ ਗਿਆ ਹੈ ਨਾ, ਮਾਨਸਾ ਦੀ PB 31, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਨਾ।
ਹਾਂ ਹਾਂਜੀ, ਸਾਰੀਆਂ ਲੱਗੀਆਂ ਹੋਈਆਂ ਨੇ।
ਸੋ ਇਸ ਦੀ ਕੀਮਤ ਕੀ ਆ ਬਾਈ?
ਹਾਂਜੀ, ਕੀਮਤ ਹੈਗੀ ਇਹਦੀ 4.5 ਲੱਖ,
ਇਹਦੀ ਕੀਮਤ 4.5 ਲੱਖ ਰੁਪਏ। ਬਾਕੀ ਮੌਕੇ ਤੇ ਜਿਹੜਾ ਮਾਨਤਾਨ ਕਿਉਂਕਿ ਪੰਜਾਬ ਦੇ ਬੰਦਿਆਂ ਵਾਸਤੇ ਤਾਂ ਠੀਕ ਹੈ ਜੀ ਇਹ, ਮਤਲਬ ਲੋਕਲੀ ਐਵੇਂ ਨਾ ਹੋ ਜਾਣਾ ਨਾ, ਕੋਈ ਐਨਓਸੀ ਦਾ ਚੱਕਰ ਨਹੀਂ ਜਾਂ ਕੁਛ ਨਹੀਂ ਹੈ ਨਾ।
ਬਾਕੀ ਮੌਕੇ ਤੇ। ਹਾਂ ਹਾਂਜੀ ਹਾਂਜੀ, ਲੋਕਲ ਹੀ ਹੈ ਜੀ ਸਾਰਾ ਜਮਾ, ਬਿਲਕੁਲ ਕੋਈ ਉਹੀ ਨਹੀਂ, ਸਾਰੇ ਕਾਗਜ਼ ਪੱਤਰ ਸਹੀ, ਸਾਰਾ ਓਕੇ ਹੈ ਬਿਲਕੁਲ।
ਤੇ ਇੱਕ ਬਾਈ ਵਰਗਿਆਂ ਨੇ ਜਿਹੜੇ ਟਰੈਕਟਰ ਦਿਖਾਏ ਨੇ, ਇਹਨਾਂ ਦੀ ਜਾਣਕਾਰੀ ਦਿੱਤੀ ਹੈਗੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਜਿਹੜੇ ਟਰੈਕਟਰ ਖੜੇ ਨੇ। ਜੇ ਤੁਸੀਂ ਇਹ ਟਰੈਕਟਰ ਖਰੀਦਣੇ ਨੇ ਤਾਂ ਮਾਨਸਾ ਜਿਹੜੀ ਫਾਰਮ ਟਰੈਕ ਵਾਲਿਆਂ ਦੀ ਏਜੰਸੀ ਆ, ਉੱਥੇ ਸੰਪਰਕ ਕਰ ਸਕਦੇ ਹੋ। ਬਾਈ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਬੋਲ ਦਿੰਦੇ ਨੇ, ਤੁਸੀਂ ਸੰਪਰਕ ਕਰ ਸਕਦੇ ਹੋਗੇ ਕੰਟੈਕਟ ਕਰਕੇ। ਬਾਈ ਆਪਣਾ ਜਿਹੜਾ ਸੰਪਰਕ ਨੰਬਰ ਉਹ ਬੋਲ ਦਿਓ।
ਸੰਪਰਕ ਨੰਬਰ ਆਪਣਾ ਸਿੱਧੂ ਫਾਰਮ ਟਰੈਕ ਏਜੰਸੀ ਮਾਨਸਾ,
ਤੇ
ਤੇ ਫੋਨ ਨੰਬਰ ਹੈ 9463870726, ਜਾਂ ਨੰਬਰ ਕਰ ਲਿਆ ਤੁਸੀਂ 9417700452।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੀ ਲੋਕੇਸ਼ਨ ਕਿੱਥੇ ਆ ਬਾਈ ਏਜੰਸੀ ਦੀ, ਜਿਵੇਂ ਕਿਸੇ ਨੇ ਵਿਜ਼ਿਟ ਕਰਨਾ?
ਇਹ ਅਮਰ ਹੋਟਲ ਦੇ ਨਾਲ ਬਿਲਕੁਲ ਵੱਡਾ, ਹਾਂ, ਅਨਾਜ ਮੰਡੀ ਕੋਲੇ।
ਅਮਰ ਰਿਜ਼ੋਰਟ ਦੇ, ਹਾਂ ਠੀਕ ਆ। ਅਨਾਜ ਮੰਡੀ ਤੋਂ ਥੋੜਾ ਸਰਸੇ ਵਾਲੀ ਸਾਈਡ ਨੂੰ ਹਟ ਕੇ ਹੈਗਾ।
ਹਾਂ ਹਾਂ, ਸਰਸੇ ਵਾਲੀ ਸਾਈਡ ਤੇ, ਹਾਂਜੀ, ਮੇਨ ਰੋਡ ਦੇ ਉੱਤੇ ਆ ਵੱਡੇ।
ਤੇ ਹਾਂ, ਮਾਨਸਾ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਖੱਬੇ ਹੱਥ ਨੂੰ ਆ।
ਹਾਂ, ਪਹਿਲਾਂ ਜੋ ਆਪਾਂ ਇਧਰੋਂ ਸਰਸੇ ਬੰਨਿਓ ਚੱਲੇ ਤਾਂ ਪਹਿਲਾਂ ਫਾਰਮ ਟਰੈਕ ਏਜੰਸੀ ਹੁੰਦੀ ਹੈ ਜੀ, ਪਹਿਲੀ ਫਾਰਮ ਟਰੈਕ ਏਜੰਸੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਕਿਸੇ ਵੀ ਵੀਰ ਨੇ ਟਰੈਕਟਰ ਲੈਣਾ ਜਿਹੜਾ, ਇੱਥੇ ਵਿਜ਼ਿਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋਗੇ। ਧੰਨਵਾਦ ਜੀ।